ਫਗਵਾੜਾ ਸ਼ਹਿਰ 'ਚ ਚੋਰਾਂ ਦਾ ਕਹਿਰ ਜਾਰੀ। ਸ਼ਹਿਰ 'ਚ ਇੱਕੋ ਰਾਤ ਦੇ ਵਿੱਚ ਚੋਰਾਂ ਨੇ 5 ਦੁਕਾਨਾਂ ਤੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਸਿਨੇਮਾ ਰੋਡ ਤੇ ਸਥਿਤ ਚਾਰ ਦੁਕਾਨਾਂ ਦੇ ਸ਼ਟਰ ਪੱਟ ਕੇ ਦੁਕਾਨ ਅੰਦਰੋਂ ਕੀਮਤੀ ਸਮਾਨ ਤੇ ਨਕਦੀ ਲੈ ਕੇ ਚੋਰ ਹੋਏ ਫਰਾਰ। ਜਾਂਦੇ ਜਾਂਦੇ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਪੱਟ ਕੇ ਲੈ ਗਏ ਨਾਲ। ਦੂਜੇ ਪਾਸੇ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਐਚਐਸ ਮੋਬਾਈਲ ਸ਼ਾਪ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਦੁਕਾਨ ਅੰਦਰੋਂ ਚੋਰਾਂ ਨੇ ਲੱਖਾਂ ਰੁਪਏ ਦਾ ਸਮਾਨ ਲੈ ਕੇ ਹੋਏ ਰਫੂ ਚੱਕਰ। ਦੁਕਾਨ ਵਿੱਚੋਂ ਸਮਾਨ ਚੱਕਦਿਆਂ ਦੀ ਇੱਕ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ, ਦੇਖੋ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਜੀ ਆਪਣਾ?
ਸੰਜੀਵ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਐਚਐਸ ਮੋਬਾਈਲ ਸ਼ਾਪ ਹੈ ਜੀ ਆਪਣੀ, ਮੰਡੀ ਦੇ ਸਾਹਮਣੇ, ਦੁਕਾਨ ਨੰਬਰ 2, ਜੀਆਰਡੀ ਕਾਲਜ ਮਾਰਕੀਟ ਦੇ ਵਿੱਚ। ਰਾਤੀ ਅਸੀਂ 8:40 45 ਦੇ ਕਰੀਬ ਦੁਕਾਨ ਵਧਾ ਕੇ ਗਏ ਹਾਂ ਤੇ ਉਸ ਤੋਂ ਬਾਅਦ ਸਵੇਰੇ 7:45 ਵਜੇ ਮੈਨੂੰ ਆਪਣੇ ਪੜੋਸੀ ਦਾ ਫੋਨ ਆਇਆ ਵੀ ਤੁਹਾਡਾ ਸ਼ਟਰ ਟੁੱਟਾ ਹੋਇਆ। ਜਦੋਂ ਆ ਕੇ ਦੇਖਿਆ ਤੇ ਸ਼ਟਰ ਦੀ ਬਹੁਤ ਬੁਰੀ ਹਾਲਤ ਸੀ। ਆਸੇ-ਪਾਸੇ ਸਾਰੇ ਕੁਝ ਕੰਧਾਂ ਤੋੜੀਆਂ ਹੋਈਆਂ ਸੀ ਤੇ ਅੰਦਰੋਂ ਮੇਰਾ ਟੱਚ ਵਾਲੇ ਫੋਨ, ਬਟਨਾਂ ਵਾਲੇ ਫੋਨ, ਇੱਕ ਮੇਰੀ ਗੋਲਕ ਪਈ ਸੀ, ਉਹਦੇ ਵਿੱਚ ਮੈਂ ਰੱਬ ਦੇ ਨਾਂ 'ਤੇ ਕੁਛ ਕੱਢਦਾ ਹੁੰਦਾ ਸੀ, ਉਹ ਪੈਸੇ, ਗੱਲੇ ਦੇ ਪੈਸੇ, ਲੈਪਟਾਪ। ਬਾਕੀ ਹਜੇ ਦੇਖ ਰਹੇ ਹਾਂ ਹੋਰ ਕੀ ਕੀ ਸਮਾਨ ਦਾ।
ਟੋਟਲ ਸਰ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਟੋਟਲ ਨੁਕਸਾਨ 3-4 ਲੱਖ ਦੇ ਕਰੀਬ ਹੈਗਾ ਜੀ।
ਤੇ ਮੱਗੀ ਰਿਪੇਅਰ ਕਰਨ ਵਾਲੇ ਕੈਮਰੇ ਸੀ ਜਾਂ ਦੂਜੇ
ਰਿਪੇਅਰ ਵਾਲੇ ਫੋਨ ਵੀ, ਪੰਜ ਸੱਤ ਫੋਨ ਰਿਪੇਅਰ ਵਾਲੇ ਵੀ ਹਜੇ ਟਰੇਸ ਹੋਏ ਆ, ਹਜੇ ਟਰੇਸ ਕਰਦੇ ਪਏ ਆ ਹਜੇ। ਜਿੱਦਾਂ ਘੱਟ ਤੋਂ ਘੱਟ ਅੰਦਰ ਜਿਹੜੇ ਰਿਪੇਅਰ ਵਾਲੇ 15 ਫੋਨ ਪਏ ਸੀ ਸਾਡੇ।
ਤੇ ਸਰ ਕੋਈ ਸੀਸੀਟੀਵੀ ਕੈਮਰੇ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਇੱਕ ਬੰਦਾ ਦਿਖ ਰਿਹਾ ਅੰਦਰ ਦਾ, ਬਾਹਰ ਦਾ ਕੁਝ ਟਰੇਸ ਨਹੀਂ ਹੋ ਰਿਹਾ ਬਾਹਰੋਂ ਕਿੱਦਾਂ। ਇੱਕ ਬੰਦਾ ਅੰਦਰ ਤਸੱਲੀ ਨਾਲ ਸਾਰੇ ਦਰਾਜ ਦਰੂਜ ਦੇਖ ਰਿਹਾ, ਖੋਲ ਲਿਆ ਚੰਗੀ ਤਰ੍ਹਾਂ, ਮਤਲਬ ਗੱਲੇ ਦਾ ਕੈਸ਼ ਵੀ ਲੈ ਗਏ। ਉਹਦੇ ਵਿੱਚ ਵੀ ਘੱਟੋ ਘੱਟ 8-10 ਹਜ਼ਾਰ ਰੁਪਇਆ ਪਿਆ ਸੀਗਾ। ਅਗਲੇ ਦਿਨ ਪੇਮੈਂਟ ਕਰਨੀ ਸੀ ਵਪਾਰੀ ਦੀ।
ਤੇ ਸਰ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਲਈ ਸਵੇਰੇ ਅਸੀਂ ਜਦੋਂ ਮੈਨੂੰ ਪਤਾ ਲੱਗਾ 7:45 ਵਜੇ ਆਂਦੇ ਅਸੀਂ 100 ਨੰਬਰ ਤੇ ਫੋਨ ਕਰਤਾ ਸੀ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫੋਨ ਫੇਰ ਵੀ ਕੀਤਾ, ਹਜੇ ਸ਼ਾਇਦ ਉਹਨਾਂ 'ਚ ਕੋਈ ਵੀ ਮੁਲਾਜ਼ਮ ਪਹੁੰਚਿਆ ਨਹੀਂ ਤੇ ਅਸੀਂ ਇਸ ਕਰਕੇ ਆਪਣਾ ਨੁਕਸਾਨ ਦੇਖਣ ਲਈ ਸ਼ਟਰ ਉੱਪਰ ਚੱਕ ਕੇ ਤਾਂ ਅੰਦਰਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ, ਤੇ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਸਾਰੇ ਸਰਕਾਰੀ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਦੇ ਟੈਕਸਾਂ ਨਾਲ ਸੈਲਰੀਆਂ ਮਿਲਦੀਆਂ, ਕਮ ਸੇ ਕਮ ਸਾਨੂੰ ਸੇਫਟੀ ਤਾਂ ਦਿੱਤੀ ਜਾਵੇ। ਅਸੀਂ ਤਾਂ ਟੈਕਸ ਗੌਰਮੈਂਟ ਨੂੰ ਇਸੇ ਕਰਕੇ ਦੇ ਰਹੇ ਹਾਂ ਵੀ ਸਾਨੂੰ ਸ਼ਹਿਰ ਦੇ ਵਿੱਚ ਸਿਵਲਾਈਜ਼ਡ ਪਰਸਨ ਵਾਂਗੂ ਰਹਿਣ ਦੀ ਸਹੂਲਤਾਂ ਮਿਲਣ, ਪਰ ਲੱਗਦਾ ਵੀ ਅਸੀਂ ਜਿਹੜਾ ਕਮਾ ਰਹੇ ਹਾਂ ਉਹ ਇੱਦਾਂ ਹੀ ਗਵਾ ਰਹੇ ਹਾਂ। ਤੇ ਕਿਰਪਾ ਕਰਕੇ ਮਤਲਬ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਸੁਰੱਖਿਅਤ ਕੀਤਾ ਜਾਵੇ।
ਸਰ ਕਿਸ ਰੋਡ ਦੇ ਉੱਪਰ ਦੁਕਾਨ ਹੈ ਆਪਣੀ?
ਹੁਸ਼ਿਆਰਪੁਰ ਰੋਡ, ਚੀਟ ਦਾਣਾ ਮੰਡੀ ਦੇ ਸਾਹਮਣੇ, ਹੁਸ਼ਿਆਰਪੁਰ ਰੋਡ, 2 ਨੰਬਰ ਦੁਕਾਨ ਹੈ, ਜੀਆਰਡੀ ਕਾਲਜ ਮਾਰਕੀਟ।
ਕੀ ਨਾਂ ਜੀ ਆਪਣਾ?
ਹੱਥ ਨਹੀਂ ਲਾਇਆ। ਮੇਰਾ ਨਾਮ ਵਿੱਕੀ ਉੱਪਲ ਆ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਾਨੂੰ 4 ਵਜੇ ਫੋਨ ਆਇਆ ਬਾਜ਼ਾਰ ਚੋਂ ਵੀ ਦੁਕਾਨ ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਆਇਆ ਤੇ ਦੇਖਿਆ ਤੇ ਚਾਰ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸੀਗੇ, ਚੱਕੇ ਹੋਏ ਸੀ ਜੈਕ ਜਾਏ ਨਾ। ਤਾਂ ਮੈਂ ਆ ਕੇ ਦੇਖਿਆ ਆਪਣੀ ਦੁਕਾਨ ਤੇ, ਪਹਿਲਾਂ ਮੈਂ ਬੱਤੀਆਂ ਬੱਤੀਆਂ ਜਗਾਈਆਂ ਤਾਂ ਮੇਰਾ ਗੱਲਾ ਚੱਕਿਆ ਹੋਇਆ ਸੀ, ਗੱਲੇ 'ਚ ਪੈਸੇ ਸੀਗੇ।
ਕਿੰਨਾ ਕੁ ਨੁਕਸਾਨ ਹੋਇਆ?
5-6 ਹਜ਼ਾਰ ਰੁਪਏ ਦਾ, ਦੋ ਕੈਮਰੇ ਲਾ ਕੇ ਲੈ ਗਏ।
ਅੱਛਾ ਜੀ।
ਤੇ ਪੁਲਿਸ ਕੰਪਲੇਂਟ ਕੀਤੀ?
ਆਹੋ, ਕੀਤੀ ਸੀਗੀ, ਆਏ ਹੋਏ ਆ ਹੁਣ।
ਤੇ ਪਹਿਲੋਂ ਵੀ ਹੋਈ ਸੀ ਚੋਰੀ ਆਪਣੇ?
ਪਹਿਲੋਂ ਵੀ ਹੋਈ ਸੀ, ਉਦੋਂ ਵੀ ਗੱਲਾ ਚੱਕ ਕੇ ਲੈ ਕੇ ਗਏ ਸੀਗੇ।
ਭਾਈ ਹਰਮੀਤ ਸਿੰਘ ਹੈ ਜੀ।
ਹਾਂਜੀ ਸਰ, ਕਾਹਦੀ ਦੁਕਾਨ ਆਪਣੀ?
ਸ਼ੂਅ ਦਾ ਕੰਮ ਹੈ ਜੀ ਭਾਜੀ ਆਪਣਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਭਾਜੀ, 4 ਕੁ ਵਜੇ ਫੋਨ ਆਇਆ ਆਪਾਂ ਨੂੰ ਉੱਪਲ ਦਾ, ਉੱਪਲ ਸਾਹਿਬ ਦਾ 4 ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ। ਹੂੰ।
ਉਹ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ ਉੱਧਰ ਸਾਡਾ ਸਾਹਮਣੇ ਸ਼ੋਪ ਦਾ ਵੀ ਅਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਭਾਜੀ ਉਹਨਾਂ ਨੇ ਚੱਕੇ ਹੋਏ ਸੀਗੇ ਅਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼।
ਹੂੰ।
ਉੱਪਰ ਪਿਆ ਸੀਗਾ ਕੈਸ਼, ਪਰਚੀਆਂ ਪਈਆਂ ਸੀ ਭਾਜੀ 10,000 ਰੁਪਏ ਦੀਆਂ, 10,000 ਦਾ ਕੈਸ਼ ਪਿਆ ਸੀਗਾ ਅਤੇ ਉਹ ਲੈ ਗਏ ਭਾਜੀ।
ਕਿੰਨਾ ਕੁ ਲੱਗਿਆ ਜੀ ਕੈਸ਼? ਹੂੰ।
ਬਾਕੀ ਦੇਖਦੇ ਹਾਂ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ ਸੀਸੀਟੀ ਕੈਮਰੇ 'ਚ ਆਏ ਆ?
ਇੱਧਰਲਾ ਹਾਂਜੀ, CCTV ਕੈਮਰੇ 'ਚ ਆਏ ਹੋਏ ਆ। ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਅਤੇ ਬਾਕੀ ਆਪਣੇ ਇੱਧਰ ਦੁਕਾਨ 'ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹਾਂ ਹੁਣ।
ਹਾਂਜੀ। ਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂਜੀ ਭਾਜੀ, ਕੰਪਲੇਂਟ ਕੀਤੀ 4 ਵਜੇ।
ਪੁਲਿਸ ਆਈ ਹੈ?
ਪੁਲਿਸ ਆ ਗਈ ਸੀ ਭਾਜੀ ਟਾਈਮ ਨਾਲ ਹੀ।
ਜੀ ਆਪਣਾ?
ਜੁਗਲ ਕਿਸ਼ੋਰ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ?
ਇਹ ਮਾਮਲਾ ਸਾਨੂੰ 4 ਵਜੇ ਫੋਨ ਆਇਆ ਉੱਪਲ ਸਾਹਿਬ ਦਾ ਵੀ ਇੱਦਾਂ ਕਰਕੇ ਜਿੱਦਾਂ ਕਿ ਤੁਹਾਡੀ ਦੁਕਾਨਾਂ ਦੇ ਚਾਰ ਦੁਕਾਨਾਂ ਦੇ ਮਤਲਬ ਸ਼ਟਰ ਟੁੱਟੇ ਆ, ਤੁਸੀਂ ਆ ਜਾਓ ਦੁਕਾਨ 'ਤੇ।
ਹੂੰ।
ਦੁਕਾਨ 'ਤੇ ਆ ਕੇ ਦੇਖਿਆ ਤਾਂ ਤੁਹਾਡੇ ਸਾਹਮਣੇ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਇਹ ਤਾਂ ਦੇਖ ਕੇ ਪਤਾ ਲੱਗਣਾ ਹੈਗਾ, ਹਜੇ ਤਾਂ।
ਕੋਈ ਕੈਸ਼ ਵਗੈਰਾ ਵੀ ਲੱਗ ਗਿਆ?
ਕੈਸ਼ ਨਹੀਂ।
ਤੇ ਗੱਲਿਆਂ ਦੇ ਵਿੱਚ ਕੋਈ ਪੈਸਾ ਹੈ?
ਗੱਲੇ ਪੈਸੇ ਪੂਸੇ ਦਾ ਤੁਹਾਨੂੰ ਪਤਾ ਨਹੀਂ।
ਤੇ ਆਪਣੀ ਦੁਕਾਨ ਕਾਹਦੀ ਹੈ ਜੀ?
ਆਹ ਰੈਡੀਮੇਡ ਦੀ ਹੈ।
ਹਾਂ ਜੀ, ਆਪਣਾ?
ਇਸੇ ਰਜਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਿਨੇਮਾ ਰੋਡ 'ਤੇ ਆਏ ਆ?
ਇਹ ਸਾਨੂੰ ਸਵੇਰੇ ਫੋਨ ਆਇਆ।
ਹਾਂਜੀ ਹਾਂਜੀ ਸਰ।
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਇੱਕ ਦੋ ਦੁਕਾਨ ਦੇ ਸ਼ਟਰ ਪਏ ਸੀ। ਮੌਕੇ 'ਤੇ ਅਸੀਂ ਆਏ ਤੇ ਜਾ ਕੇ ਮੌਕਾ ਚੈੱਕ ਦੇਖਿਆ।
ਸਰ, ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੋਈ, ਬਾਕੀ ਕਰਾਂਗੇ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ ਹਾਂ।